ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਸ਼ਾ ਵਿਭਾਗ ਪੰਜਾਬ ਬਾਰੇ ਜ਼ਿਲ੍ਹਾ ਫ਼ਿਰੋਜ਼ਪੁਰ ਜਿਹੜਾ ਭਾਸ਼ਾ ਵਿਭਾਗ ਦਾ ਦਫ਼ਤਰ ਹੈਗਾ, ਉਹਨਾਂ ਵੱਲੋਂ ਇੱਕ ਪ੍ਰੋਗਰਾਮ ਕੀਤਾ ਗਿਆ। ਕਹਾਣੀਕਾਰ ਇੰਜੀਨੀਅਰ ਸਰਦਾਰ ਗੁਰਦਿਆਲ ਸਿੰਘ ਜੀ, ਉਹਨਾਂ ਦਾ ਇੱਕ ਕਹਾਣੀ ਸੰਗ੍ਰਹਿ ਅੰਤਰੀਵੀ ਵੇਦਨਾ, ਉਹਦਾ ਅੱਜ ਇੱਥੇ ਉਹਦੇ ਤੇ ਵਿਚਾਰ ਚਰਚਾ ਕੀਤੀ ਗਈ ਹੈ। ਸੋ ਅੱਜ ਆਪਾਂ ਇੱਥੇ ਗੱਲਬਾਤ ਕਰਦੇ ਹੈਗੇ ਆ, ਮੇਰੇ ਨਾਲ ਇੱਕ ਸਰ ਹੈਗੇ ਆ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹੈਗੇ ਕਿ ਕਿਸ ਤਰ੍ਹਾਂ ਰਿਹਾ ਅੱਜ ਸਾਰਾ ਪ੍ਰੋਗਰਾਮ, ਕਿਹੜੀ ਹੋਰ ਗੱਲਬਾਤ ਹੋਈ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ ਜੀ, ਕੀ ਨਾਂ ਜੀ ਆਪਣਾ ਜੀ?
ਮੇਰਾ ਨਾਂ ਗੁਰਮੀਤ ਕੜਿਆਲਵੀ ਹੈ ਜੀ।
ਠੀਕ ਹੈ ਜੀ।
ਤੇ ਅੱਜ ਇਹਨਾਂ ਨੇ ਮੈਨੂੰ ਇਸ ਸਮਾਗਮ ਦੀ ਪ੍ਰਧਾਨਗੀ ਕਰਨ ਵਾਸਤੇ ਜਿਹੜਾ ਬੁਲਾਇਆ ਸੀਗਾ।
ਠੀਕ ਹੈ ਜੀ।
ਤੇ ਮੈਂ ਭਾਸ਼ਾ ਵਿਭਾਗ ਪੰਜਾਬ, ਜ਼ਿਲ੍ਹਾ ਫ਼ਿਰੋਜ਼ਪੁਰ ਦੇ ਡਾਕਟਰ ਜਗਦੀਪ ਸੰਧੂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਮੌਕਾ ਮੈਨੂੰ ਦਿੱਤਾ ਇਸ ਸਮਾਗਮ ਦੀ ਪ੍ਰਧਾਨਗੀ ਕਰਨ ਦਾ।
ਠੀਕ ਹੈ ਜੀ।
ਇਹ ਸਮਾਗਮ ਸੀ ਜਿਹੜਾ, ਇਹ ਇੰਜੀਨੀਅਰ ਗੁਰਦਿਆਲ ਸਿੰਘ ਵਿਰਕ, ਉਹਨਾਂ ਦੀ ਜਿਹੜੀ ਹੈ ਪਲੇਠੀ ਪੁਸਤਕ ਹੈ ਇਹ, ਅੰਤਰੀਵੀ ਵੇਦਨਾ, ਉਹਦੇ ਤੇ ਵਿਚਾਰ ਚਰਚਾ ਸੀਗੀ।
ਹਾਂਜੀ, ਹਾਂਜੀ।
ਇਹ ਪੁਸਤਕ ਦੇ ਵਿੱਚ 25 ਕਹਾਣੀਆਂ, ਤਾਂ ਮੈਂ ਲਗਭਗ ਸਾਰੀਆਂ ਕਹਾਣੀਆਂ ਪੜ੍ਹੀਆਂ ਔਰ ਬਹੁਤ ਸਾਰੇ ਬੁਲਾਰਿਆਂ ਨੇ ਵੀ ਇਹਨਾਂ ਕਹਾਣੀਆਂ ਬਾਰੇ ਬੋਲਿਆ, ਚੰਗੇ ਵਿਚਾਰ ਆਏ ਹੈ। ਔਰ ਮੈਂ ਦੇਖਿਆ ਇਹ ਕਹਾਣੀਆਂ ਸਾਰੀਆਂ ਜਿਹੜੀਆਂ ਜ਼ਿੰਦਗੀ ਦੇ ਵਿੱਚੋਂ ਉਪਜੀਆਂ ਹੋਈਆਂ, ਉਹਨਾਂ ਦੇ ਅਨੁਭਵ ਵਿੱਚੋਂ ਉਪਜੀਆਂ ਹੋਈਆਂ। ਇਹਦੇ 'ਚ ਸਮਾਜ ਦੇ ਜਿਹੜੇ ਬਹੁਤ ਸਾਰੇ ਦੁੱਖਾਂ ਦਰਦਾਂ ਦੀ ਗੱਲ ਕੀਤੀ ਹੋਈ ਹੈ, ਸਮਾਜ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ, ਸਮਾਜ ਦੇ ਵਿੱਚ ਜੋ ਵੀ ਵਰਤਾਰੇ ਗਲਤ ਵਾਪਰਦੇ ਨੇ, ਉਹਨਾਂ ਤੇ ਉਂਗਲ ਰੱਖੀ ਹੋਈ ਹੈ। ਤਾਂ ਬੜੇ ਹੀ ਸੋਹਣੇ ਸੁਚੱਜੇ ਢੰਗ ਦੇ ਨਾਲ ਲੇਖਕ ਨੇ ਆਪਣੀ ਜਿਹੜੀ ਗੱਲਬਾਤ ਕਹੀ ਹੈਗੀ ਹੈ, ਬੜਾ ਖੂਬਸੂਰਤ ਬਿਰਤਾਂਤ ਸਿਰਜਿਆ ਹੈਗਾ, ਭਾਸ਼ਾ ਬੜੀ ਖੂਬਸੂਰਤ ਹੈਗੀ ਹੈ। ਔਰ ਖਾਸ ਗੱਲ ਇਹ ਹੈਗੀ ਆ, ਗੁਰਦਿਆਲ ਸਿੰਘ ਵਿਰਕ ਜੀ ਜਿਹੜੇ ਹੈਗੇ ਆ, ਉਮਰ ਦੇ ਉਸ ਦੌਰ ਦੇ ਵਿੱਚ ਹੈ ਜਦੋਂ ਬਹੁਤ ਸਾਰੇ ਜਿਹੜੇ ਬਜ਼ੁਰਗ ਆ ਘਰੇ ਜਿਹੜੇ ਆ ਬੈਠ ਜਾਂਦੇ ਆ, ਪਰ ਉਹ ਇਸ ਉਮਰ ਦੇ ਵਿੱਚ ਵੀ ਜਿਹੜੇ ਆ ਉਹ ਸਰਗਰਮ ਨੇ, ਲੇਖਣੀ 'ਚ ਵੀ ਸਰਗਰਮ ਨੇ, ਪੜ੍ਹਨ ਲਿਖਣ 'ਚ ਵੀ ਸਰਗਰਮ ਨੇ, ਸਾਹਿਤਕ ਸਰਗਰਮੀਆਂ 'ਚ ਸਰਗਰਮ ਨੇ। ਇਸ ਕਰਕੇ ਇਹ ਬਹੁਤ ਵੱਡੀ ਮਹੱਤਵਪੂਰਨ ਗੱਲ ਹੈਗੀ ਹੈ। ਔਰ ਪੰਜਾਬ ਨੂੰ ਅੱਜ ਲੋੜ ਹੈਗੀ ਹੈ ਕਿ ਜਿਹੜੇ ਆ ਨੌਜਵਾਨ ਜਿਹੜੀ ਸਾਡੀ ਪੀੜ੍ਹੀ ਆ, ਉਹਨੂੰ ਸਾਹਿਤ ਨਾਲ ਜੋੜਿਆ ਜਾਵੇ। ਸਾਹਿਤ ਨਾਲ ਜੇ ਜੋੜਾਂਗੇ ਤਾਂ ਉਹ ਆਪਣੇ ਆਪ ਹੀ ਜਿਹੜੀਆਂ ਦੂਸਰੀਆਂ ਅਲਾਮਤਾਂ, ਜਿਹੜੀਆਂ ਖਾਸ ਤੌਰ ਤੇ ਨਸ਼ੇ ਦੀਆਂ ਅਲਾਮਤਾਂ ਹੈਗੀਆਂ, ਉਹਦੇ ਤੋਂ ਦੂਰ ਹੋ ਜਾਣਗੇ। ਤਾਂ ਭਾਸ਼ਾ ਵਿਭਾਗ ਜਿਹੜੇ ਇਸ ਤਰ੍ਹਾਂ ਦੇ ਸਮਾਗਮ ਕਰਾ ਰਿਹਾ ਹੈ, ਹਾਂ, ਬਹੁਤ ਜਿਹੜੀ ਹੈਗੀ ਆ ਮਹੱਤਵਪੂਰਨ ਗੱਲ ਹੈਗੀ ਹੈ। ਤੇ ਖਾਸ ਤੌਰ ਤੇ ਮੈਂ ਡਾਕਟਰ ਜਗਦੀਪ ਸੰਧੂ ਜੀ ਦਾ ਧੰਨਵਾਦੀ ਹਾਂ। ਉਹ ਫ਼ਿਰੋਜ਼ਪੁਰ ਦੇ ਵਿੱਚ ਜਿਹੜਾ ਕਾਫੀ ਸਮੇਂ ਤੋਂ ਜਿਹੜਾ ਬੜਾ ਇੱਕ ਤਰ੍ਹਾਂ ਪੈਸਿਵ ਜਿਹਾ ਹੋਇਆ ਪਿਆ ਸੀਗਾ ਇਲਾਕਾ, ਉੱਥੇ ਉਹਨਾਂ ਨੇ ਬੜੀ ਜਿਹੜੀ ਆ ਸਰਗਰਮੀ ਵਿੱਢੀ ਹੈ ਤੇ ਵਧੀਆ ਕੰਮ ਕੀਤਾ ਹੈ। ਮੈਂ ਭਾਸ਼ਾ ਵਿਭਾਗ ਦਾ, ਸਮੁੱਚੇ ਭਾਸ਼ਾ ਵਿਭਾਗ ਦਾ ਬਹੁਤ ਬਹੁਤ ਧੰਨਵਾਦੀ ਹਾਂ ਜੀ।
ਧੰਨਵਾਦ ਵੀਰ ਜੀ। ਮੇਰੇ ਨਾਲ ਡਾਕਟਰ ਜਗਦੀਪ ਸਿੰਘ ਸੰਧੂ ਜਿਹੜੇ ਜ਼ਿਲ੍ਹਾ ਭਾਸ਼ਾ ਅਫਸਰ ਹੈਗੇ ਆ, ਬੜੇ ਸਾਡੇ ਸਤਿਕਾਰਯੋਗ ਵੀਰ ਹੈਗੇ ਆ। ਖਾਸ ਤੌਰ ਤੇ ਜਦੋਂ ਦੇ ਜ਼ਿਲ੍ਹਾ ਭਾਸ਼ਾ ਅਫਸਰ ਇਹ ਹੈਗੇ ਆ, ਪੰਜਾਬੀ ਨੂੰ ਸਾਂਭਣ ਵਾਸਤੇ ਵੱਡਾ ਹੁਲਾਰਾ, ਜਿਵੇਂ ਅੱਗੇ ਬਾਈ ਨੇ ਦੱਸਿਆ ਹੈਗਾ, ਇਸ ਸਰਹੱਦੀ ਇਲਾਕੇ ਦੇ ਵਿੱਚ, ਕਿਉਂਕਿ ਅਕਸਰ ਪੰਜਾਬੀ ਜਿਹੜਾ ਕਿਤੇ ਨਾ ਕਿਤੇ ਆਪਾਂ ਵੱਡੀਆਂ ਗਲਤੀਆਂ ਕਰ ਜਾਂਦੇ ਹਾਂ, ਉਸ ਚੀਜ਼ ਨੂੰ ਲੈ ਕੇ ਬੜੇ ਸਿਰ ਤੇ ਜਿਹੜਾ ਭਾਸ਼ਾ ਵਿਭਾਗ ਦਾ ਦਫ਼ਤਰ ਹੈਗਾ ਤੇ ਖਾਸ ਤੌਰ ਤੇ ਡਾਕਟਰ ਜਗਦੀਪ ਸਿੰਘ ਸੰਧੂ।
ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਜਿਹੜਾ ਇਹ ਪ੍ਰੋਗਰਾਮ ਹੋਇਆ ਵੀਰ ਜੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਸਾਡੇ ਇੱਕ ਬਜ਼ੁਰਗ ਸਾਹਿਤਕਾਰ ਇੰਜੀਨੀਅਰ ਗੁਰਦਿਆਲ ਸਿੰਘ ਵਿਰਕ, ਹਾਂਜੀ, ਜਿਨ੍ਹਾਂ ਨੇ ਅੱਜ ਜੀਵਨ ਦੇ ਬੁਢਾਪੇ ਵਿੱਚ ਆ ਕੇ ਕਈ ਸਾਲ ਰਿਟਾਇਰ ਹੋ ਗਏ, ਉਦੋਂ ਬਾਅਦ ਇਹਨਾਂ ਨੇ ਜਿਹੜੀ ਕਹਾਣੀ ਸੰਗ੍ਰਹਿ ਉਹਨਾਂ ਦਾ, ਬੇਸਿਕਲੀ ਕਹਾਣੀਕਾਰ ਨੇ ਉਹ, ਤੇ ਉਹਨਾਂ ਦਾ ਕਹਾਣੀ ਸੰਗ੍ਰਹਿ ਅੰਤਰੀਵੀ ਵੇਦਨਾ, ਉਹਦੇ ਤੇ ਇੱਕ ਅਸੀਂ ਬਹੁਤ ਹੀ ਗੰਭੀਰ ਵਿਚਾਰ ਚਰਚਾ ਕੀਤੀ ਹੈ। ਉਹਨਾਂ ਨੇ ਆਪਦੇ ਜ਼ਿੰਦਗੀ ਦੇ ਦੁੱਖਾਂ, ਦਰਦਾਂ, ਤਜਰਬਿਆਂ ਨੂੰ ਔਰ ਨਿੱਜੀ ਤਜਰਬਿਆਂ ਨੂੰ ਔਰ ਸਮੂਹਿਕ ਤਜਰਬਿਆਂ ਨੂੰ ਬਹੁਤ ਖੂਬਸੂਰਤ ਤਰੀਕੇ ਨਾਲ ਆਪਣੇ ਕਹਾਣੀਆਂ ਦੇ ਵਿੱਚ ਵਿਉਂਤਿਆ। ਔਰ ਇਸ ਮੌਕੇ ਜ਼ਿਲ੍ਹਾ ਭਾਸ਼ਾ ਦਫ਼ਤਰ ਫਿਰੋਜ਼ਪੁਰ ਵੱਲੋਂ ਪੰਜਾਬ ਸਰਕਾਰ ਦੀ ਅਗਵਾਈ 'ਚ ਭਾਸ਼ਾ ਵਿਭਾਗ ਪੰਜਾਬ ਦੇ ਨਿਰਦੇਸ਼ਾਂ ਅਨੁਸਾਰ ਸਮੇਂ-ਸਮੇਂ ਤੇ ਗਤੀਵਿਧੀਆਂ ਕੀਤੀਆਂ ਜਾਂਦੀਆਂ ਨੇ। ਉਹਨਾਂ ਗਤੀਵਿਧੀਆਂ 'ਚ ਜ਼ਿਲ੍ਹਾ ਭਾਸ਼ਾ ਦਫ਼ਤਰ ਫਿਰੋਜ਼ਪੁਰ ਵੱਲੋਂ ਇਹ ਸਮਾਗਮ ਉਲੀਕਿਆ ਗਿਆ। ਇਸ ਮੌਕੇ ਸਮਾਗਮ ਦੇ ਵਿੱਚ ਜਿਹੜੀ ਪ੍ਰਧਾਨਗੀ ਕੀਤੀ ਹੈ ਪੰਜਾਬੀ ਕਹਾਣੀ ਜਗਤ ਦੇ ਬਹੁਤ ਹੀ ਮਾਣਮੱਤੀ ਸ਼ਖਸੀਅਤ ਗੁਰਮੀਤ ਕੜਿਆਲਵੀ ਹੋਣਾਂ ਨੇ ਪ੍ਰਧਾਨਗੀ ਕੀਤੀ ਔਰ ਉਹਨਾਂ ਨੇ ਕਹਾਣੀ ਦੇ ਕਾਵਿ ਸ਼ਾਸਤਰ ਬਾਰੇ ਬੜੀਆਂ ਖੂਬਸੂਰਤ ਤੇ ਗੰਭੀਰ ਟਿੱਪਣੀਆਂ ਕੀਤੀਆਂ, ਜਿਹੜੀਆਂ ਇਸ ਸਮਾਗਮ ਦਾ ਹਾਸਲ ਆ। ਪ੍ਰੋਫੈਸਰ ਜਸਪਾਲ ਘਈ ਇਸ ਸਮਾਗਮ ਦੇ ਵਿੱਚ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ ਔਰ ਬਲਵਿੰਦਰ ਪਨੇਸਰ ਜੀ, ਡਾਕਟਰ ਹਰੀਸ਼ ਗਰੋਵਰ ਜੀ ਜਿਹੜੇ ਵਿਸ਼ੇਸ਼ ਮਹਿਮਾਨ ਸੀਗੇ ਔਰ ਬਹੁਤ ਹੀ ਖੂਬਸੂਰਤ ਜਿਹੜੇ ਪੇਪਰ ਪੜ੍ਹੇ ਗਏ, ਖੋਜ ਪੱਤਰ। ਸੁਰਿੰਦਰ ਕੰਬੋਜ ਜੀ, ਮੈਂ ਉਹਨਾਂ ਨੂੰ ਡਾਕਟਰ ਸੁਰਿੰਦਰ ਕੰਬੋਜ ਜੀ ਕਹਾਂਗਾ, PhD ਕਰ ਰਹੇ ਨੇ, ਬੜਾ ਹੀ ਗੰਭੀਰ ਤੇ ਅਕੈਡਮਿਕ ਪੇਪਰ ਸੀ। ਔਰ ਡਾਕਟਰ ਰਮੇਸ਼ਵਰ ਕਟਾਰਾ ਹੋਣਾਂ ਦੇ ਬੜੇ ਹੋਰ ਦ੍ਰਿਸ਼ਟੀ ਤੋਂ ਇਹ ਕਹਾਣੀਆਂ ਬਾਰੇ ਗੱਲ ਕੀਤੀ। ਤੇ ਇਸ ਸਕੂਲ ਦੇ ਪ੍ਰਿੰਸੀਪਲ ਨਿਸ਼ਾ ਦਿਉੜਾ ਜੀ, ਸਮੂਹ ਸਟਾਫ, ਇਹਨਾਂ ਦਾ ਇਸ ਸਮਾਗਮ ਦੀ ਵਿਉਂਤਬੰਦੀ ਦੇ ਵਿੱਚ ਜੋ ਕਲਾਤਮਕ ਸਹਿਯੋਗ ਸੀ, ਉਹ ਵੀ ਵਿਲੱਖਣ ਸੀ ਔਰ ਬਹੁਤ ਹੀ ਸ਼ਹਿਰ ਦੀਆਂ ਜਿਹੜੀਆਂ ਮਾਇਨਾਜ਼ ਹਸਤੀਆਂ ਪਹੁੰਚੀਆਂ ਸੀ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਕੁੱਲ ਮਿਲਾ ਕੇ ਇੱਕ ਬਹੁਤ ਹੀ ਮੁੱਲਵਾਨ ਤੇ ਸਾਰਥਕ ਸਮਾਗਮ ਸੀ। ਤੇ Sadi Dharti Sade Lok ਜਿਹੜਾ ਚੈਨਲ ਆ, ਉਹਦੇ ਤੋਂ ਤੁਸੀਂ ਪਹੁੰਚੇ ਹੋ ਹਰਨੇਕ ਸਿੰਘ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
Thank you doctor Sahib, thank you. ਸੋ ਇੱਥੇ ਮੇਰੇ ਨਾਲ ਡਾਕਟਰ ਜਗਦੀਪ ਸਿੰਘ ਸੰਧੂ। ਅਕਸਰ ਸਾਡੇ ਜਿਹੜੇ ਪੱਤਰਕਾਰ ਭਾਈਚਾਰੇ ਹੁੰਦੇ ਆ ਤੇ ਬੜੀਆਂ ਵੱਡੀਆਂ ਗਲਤੀਆਂ ਕਰ ਜਾਂਦੇ ਆ ਨਿਊਜ਼ ਪ੍ਰਿੰਟਿੰਗ ਦੇ ਵਿੱਚ ਜਾਂ ਜਿਹੜਾ ਜਦੋਂ ਲਿਖਣ ਦੇ ਵਿੱਚ, ਬੋਲਣ ਦੇ ਵਿੱਚ। ਸੋ ਸਾਨੂੰ ਪੰਜਾਬੀ ਦੇ ਨਾਲ ਲਗਾਤਾਰ ਜੁੜੇ ਰਹਿਣ ਲਈ ਔਰ ਕਿਤਾਬਾਂ ਪੜ੍ਹਨੀਆਂ ਚਾਹੀਦੀਆਂ, ਜਿਹੜੇ ਮੈਗਜ਼ੀਨ ਪੜ੍ਹਨੇ ਚਾਹੀਦੇ ਹੈਗੇ ਆ। ਪੰਜਾਬੀ ਭਾਸ਼ਾ ਨੂੰ ਵੱਧ ਤੋਂ ਵੱਧ ਅਸੀਂ ਸਤਿਕਾਰ ਦਈਏ, ਮਾਣ ਦਈਏ ਔਰ ਨਾਲ ਵੱਧ ਤੋਂ ਵੱਧ ਪੰਜਾਬੀ ਅਖਬਾਰ ਵਗੈਰਾ ਪੜ੍ਹੀਏ। ਔਰ ਖਾਸ ਤੌਰ ਤੇ ਜਿਹੜਾ ਜ਼ਿਲ੍ਹਾ ਭਾਸ਼ਾ ਦਫ਼ਤਰ ਫਿਰੋਜ਼ਪੁਰ ਹੈਗਾ, ਉਹਨਾਂ ਵੱਲੋਂ ਵੱਡੇ ਪੱਧਰ ਤੇ ਉਪਰਾਲੇ ਕੀਤੇ ਜਾਂਦੇ, ਲਾਇਬ੍ਰੇਰੀ ਵੀ ਸਥਾਪਿਤ ਕੀਤੀ ਗਈ ਹੈ, ਮੈਗਜ਼ੀਨ ਵੀ ਪ੍ਰਕਾਸ਼ਿਤ ਕੀਤੇ ਗਏ ਔਰ ਅਸੀਂ ਵੱਡੇ ਪੱਧਰ ਤੇ ਇੱਥੇ ਇਹਨਾਂ ਦੇ ਦਫ਼ਤਰ ਪਹੁੰਚ ਕੇ ਅਸੀਂ ਕਿਤਾਬਾਂ ਪੜ੍ਹ ਸਕਦੇ ਹੈਗੇ ਆ ਔਰ ਵਧੇਰੇ ਗਿਆਨ ਹਾਸਲ ਕਰ ਸਕਦੇ ਹੈਗੇ ਆ, ਕਿਉਂਕਿ ਅਸੀਂ ਅਕਸਰ ਪੰਜਾਬੀ ਪੜ੍ਹਨ ਬੋਲਣ ਲੱਗਿਆਂ, ਲਿਖਣ ਲੱਗਿਆਂ ਵੱਡੀਆਂ ਗਲਤੀਆਂ ਕਰਦੇ ਹੈਗੇ ਆ। ਸੋ ਇਹ ਸਾਡੀ ਜਿਹੜੀ ਵੀਡੀਓ ਹੈਗੀ ਹੈ, ਤੁਸੀਂ ਜ਼ਰੂਰ ਪਸੰਦ ਕਰਨਾ ਔਰ Sadi Dharti Sade Lok ਚੈਨਲ ਤੇ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।